ਮਹਾਰਾਜ ਰੋਟੀ ਦੇ ਵਿੱਚ ਕੋਈ ਨਸ਼ਾ ਦੇ ਦਿੰਦਾ ਸੀ ਮੈਨੂੰ, ਸੁੰਨ ਦਿਮਾਗ ਮੇਰਾ ਸੁੰਨ ਮੁੰਨ ਜਿਹਾ ਹੋ ਗਿਆ, ਮੈਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ ਸੀ।
ਹੂੰ ਹੂੰ ਤੇ ਕਿੱਥੇ ਲੱਗੀ ਤੇ ਸੱਟ ਕਿੱਥੇ ਲੱਗੀ?
ਲੱਤ ਤੇ।
ਆਹ ਵੇਖੋ ਜੀ,
ਬਾਬਾ ਜੀ ਕੀੜੇ ਪਏ ਨੇ।
ਕੋਈ ਨਹੀਂ ਕੱਢ ਦਾਂਗੇ ਕੀੜੇ। ਕਿਸੇ ਜ਼ਿਮੀਂਦਾਰ ਨੇ ਇਸ ਵੀਰ ਕੋਲੋਂ ਕੰਮ ਕਰਵਾਇਆ ਤੇ ਇਹਨੂੰ ਬੰਨ੍ਹ ਕੇ ਬੰਧੂ ਮਜ਼ਦੂਰ ਬਣਾ ਕੇ।
ਤੇ ਵੀ ਚਲੋ ਚਾਰ ਪੈਸੇ ਬਣ ਜਾਣਗੇ, ਕੋਈ ਘਰ ਬਾਰ ਬਣਾ ਲਾਂਗਾ ਮੈਂ ਆਪਦਾ। ਤੇ ਮੈਂ ਅੰਮ੍ਰਿਤਸਰ ਸਟੇਸ਼ਨ ਤੋਂ ਸਟੇਸ਼ਨ 'ਤੇ ਆਇਆ, ਉੱਥੇ ਕੋਈ ਜ਼ਿਮੀਂਦਾਰ ਆਇਆ ਤੇ ਮੈਂ ਉਹਦੇ ਨਾਲ ਗੱਲਬਾਤ ਕੀਤੀ। ਮੈਂ ਕਿਹਾ ਵੀ ਮੈਨੂੰ ਕਿੰਨੇ ਪੈਸੇ ਦੋਗੇ? ਕਹਿੰਦਾ ਰੁਪਈਆ ਚਾਰ ਹਜ਼ਾਰ ਮਹੀਨੇ ਦੇ ਜਾਊਂਗਾ। ਤੇ ਮੈਂ ਉਹਦੇ ਨਾਲ ਚੱਲ ਗਿਆ।
ਤੇ ਸਾਧ ਸੰਗਤ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਕੋਈ ਭੈਣ ਭਰਾ ਰਿਸ਼ਤੇਦਾਰ ਇਹਦਾ ਮਿਲ ਪਵੇ ਤੇ ਇਹਦੀ ਜਿਹੜਾ ਵਾ ਉਹ ਜ਼ਿੰਦਗੀ ਜੀਉਣ ਜਿਹੜੀ ਆ ਸੁੱਧ ਰੋਡ। ਵੇਖੋ ਕਿੰਨਾ ਵਿਚਾਰਾ ਹੋ ਕੇ ਲੈ ਲੈ ਰੋ ਰਿਹਾ ਕਿ ਇਹ
ਤਲਵਾੜੇ ਵਾਲੇ ਸਾਈਡ ਝੀਰਦੀ ਖੂਹੀ ਦਾ ਜੀ।
ਤਲਵਾੜਾ ਇਹ ਹੁਸ਼ਿਆਰਪੁਰ
ਹਾਂਜੀ ਹਾਂਜੀ, ਦਸੂਹਾ ਮਕਰੀਆਂ ਲੰਘ ਕੇ
ਦੂਹਾ ਦਸੂਹਾ। ਇੱਧਰ ਕਿੱਧਰ ਆ ਗਿਆ, ਕਿਹਦੇ ਕਾਬੂ ਆ ਗਿਆ ਤੂੰ?
ਉੱਧਰੋਂ ਬਾਬਾ ਜੀ ਪਹਿਲਾਂ ਮੈਨੂੰ ਕੋਈ ਗੁਰਦਾਸਪੁਰ ਦਾ ਬੰਦਾ ਸੀਗਾ ਤੇ ਉਹ ਗੁਰਦਾਸਪੁਰ ਲੈ ਕੇ ਗਿਆ ਸੀਗਾ ਉਹਨੂੰ, ਮੈਂ ਛੋਟਾ ਸੀਗਾ ਅੱਠ ਨੌ ਸਾਲ ਦਾ।
ਹਾਂ। ਹੂੰ ਹੂੰ ਹੂੰ
ਤੇ ਉਹ ਨਾ ਮੈਨੂੰ ਮਤਲਬ ਇੱਕ ਕੱਛਾ ਜਿਹਾ ਬਣਾ ਕੇ ਸੂਟ ਦਾ ਤੇ ਉਹ ਪਵਾ ਦਿੰਦਾ ਸੀਗਾ।
ਅੱਛਾ।
ਤੇ ਉੱਥੋਂ ਵੀ ਮੈਂ ਮੁੜ ਕੇ ਫਿਰ ਭੱਜ ਕੇ ਆਇਆ ਤੇ ਮੁੜ ਕੇ ਮੈਂ ਇੱਥੇ ਅੰਮ੍ਰਿਤਸਰ ਰਹਿਣ ਲੱਗ ਪਿਆ। ਤੇ ਇੱਥੇ ਦਿਹਾੜੀ ਮਾਰੇ ਲੱਗਦੀ ਹੁੰਦੀ, ਦੋ ਦਿਹਾੜੀਆਂ ਲੱਗਦੀਆਂ ਹੁੰਦੀਆਂ, ਤੀਜੀ ਦਿਹਾੜੀ ਨਹੀਂ ਲੱਗਦੀ ਹੁੰਦੀ। ਤੇ ਮੈਂ ਮੁੜ ਕੇ ਫਿਰ ਮੈਂ ਕਿਹਾ ਚਲੋ ਕਿਸੇ ਜ਼ਿਮੀਂਦਾਰ ਨਾਲ ਕਿਸੇ ਨਾਲ ਕੰਮ ਕਰ ਲੈਂਦੇ ਹਾਂ ਤੇ ਵੀ ਚਲੋ ਚਾਰ ਪੈਸੇ ਬਣ ਜਾਣਗੇ, ਕੋਈ ਘਰ ਬਾਰ ਬਣਾ ਲਾਂਗਾ ਮੈਂ ਆਪਦਾ। ਤੇ ਮੈਂ ਅੰਮ੍ਰਿਤਸਰ ਸਟੇਸ਼ਨ ਤੋਂ ਸਟੇਸ਼ਨ 'ਤੇ ਆਇਆ, ਉੱਥੇ ਕੋਈ ਜ਼ਿਮੀਂਦਾਰ ਆਇਆ ਤੇ ਮੈਂ ਉਹਦੇ ਨਾਲ ਗੱਲਬਾਤ ਕੀਤੀ। ਮੈਂ ਕਿਹਾ ਵੀ ਮੈਨੂੰ ਕਿੰਨੇ ਪੈਸੇ ਦੋਗੇ? ਕਹਿੰਦਾ ਰੁਪਈਆ ਚਾਰ ਹਜ਼ਾਰ ਮਹੀਨੇ ਦੇ ਜਾਊਂਗਾ। ਤੇ ਮੈਂ ਉਹਦੇ ਨਾਲ ਚੱਲ ਗਿਆ। ਉਹ ਇੱਧਰ ਖੇਮਕਰਨ ਵਾਲੇ ਪਾਸੇ ਬਾਬਾ ਜੀ ਬਾਰਡਰ ਵਾਲੇ ਪਾਸੇ ਦਾ ਏਰੀਆ ਲੈ ਗਿਆ। ਤੇ ਖੇਮਕਰਨ ਮੈਂ ਲੰਘਿਆ, ਖੇਮਕਰਨ ਤੋਂ ਅੱਗੇ ਜਾ ਕੇ ਤੇ ਉਹਨੇ ਸ਼ੈੱਡ ਦੇ ਅੰਦਰ ਹੀ ਗੱਡੀ ਵਾੜਤੀ।
ਸਿੱਧੀ?
ਹਾਂਜੀ।
ਹਾਂ।
ਤੇ ਉਹ ਗੇਟ ਮਾਰ ਲਿਆ ਤੇ ਉੱਥੇ ਮੁੜ ਕੇ ਮੈਨੂੰ ਕੰਮ ਕਰਾਇਆ ਦੋ ਚਾਰ ਦਿਨ।
ਉਹ ਭਾਊ ਦਾ ਨਾਂ ਕੀ?
ਤੇ ਭਾਊ ਦਾ ਨਾਂ ਨਹੀਂ ਮੈਨੂੰ ਪਤਾ।
ਤੂੰ ਇੰਨਾ ਚਿਰ ਪੁੱਤ ਰਿਹਾ ਉਹਦੇ ਕੋਲ ਤੈਨੂੰ।
ਮਹਾਰਾਜ ਰੋਟੀ ਦੇ ਵਿੱਚ ਕੋਈ ਨਸ਼ਾ ਦੇ ਦਿੰਦਾ ਸੀ ਮੈਨੂੰ, ਸੁੰਨ ਦਿਮਾਗ ਮੇਰਾ ਸੁੰਨ ਮੁੰਨ ਜਿਹਾ ਹੋ ਗਿਆ, ਮੈਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ ਸੀ।
ਹੂੰ ਹੂੰ
ਮੈਂ ਕਿਸੇ ਟਾਈਮ ਨਾ ਮਤਲਬ ਡਿੱਗ ਪੈਂਦਾ ਸੀਗਾ।
ਤੂੰ ਨਸ਼ਾ ਵੈਸੇ ਤਾਂ ਨਹੀਂ ਕਰਦਾ ਕੋਈ?
ਨਾ, ਮੈਂ ਤਾਂ ਨਹੀਂ ਕੋਈ ਨਸ਼ਾ ਕਰਦਾ ਬਾਬਾ ਜੀ।
ਹੂੰ ਤਮਾਕੂ ਬੀੜਾ ਕੋਈ ਖੈਨੀ ਚੈਨੀ?
ਇਹਦੇ ਪਰਸੋਂ ਮੈਨੂੰ ਆਂਦਾ ਠਾ ਮੈਨੂੰ, ਤੇ ਮੈਂ ਕਿਹਾ ਮੈਂ ਠਾਉਣ ਜੋਗਾ ਨਹੀਂ, ਮੈਂ ਤੇ ਪਰਸੋਂ ਦਾ ਪਿਆ। ਹੁਣ ਮੁੰਡਾ ਚਾਹ ਬਣਾ ਕੇ ਗਿਆ ਵੀ।
ਤੇ ਇੱਥੇ ਇੱਥੇ ਕਿੱਦਾਂ ਆਇਆ ਤੂੰ?
ਇੱਥੇ ਬਾਬਾ ਜੀ ਗੱਡੀ ਕੋਈ ਛੱਡ ਗਿਆ।
ਤੇ ਕਿੱਥੇ ਲੱਗੀ ਤੇ ਸੱਟ ਕਿੱਥੇ ਲੱਗੀ?
ਲੱਤ ਤੇ।
ਆਹ ਵੇਖੋ ਜੀ,
ਬਾਬੇ ਕੀੜੇ ਪਏ ਨੇ।
ਕੋਈ ਨਹੀਂ, ਕੱਢ ਦਾਂਗੇ ਕੀੜੇ। ਹਾਂਜੀ, ਵੇਖੋ ਜੀ, ਇਹ ਹਾਲਾਤ ਇਹ ਕਿੱਡੇ ਨੇ ਗੰਭੀਰ। ਕਿਸੇ ਜ਼ਿਮੀਂਦਾਰ ਨੇ ਇਸ ਵੀਰ ਕੋਲੋਂ ਕੰਮ ਕਰਵਾਇਆ ਤੇ ਇਹਨੂੰ ਬੰਨ੍ਹ ਕੇ ਬੰਧੂ ਮਜ਼ਦੂਰ ਬਣਾ ਕੇ, ਤੇ ਹੁਣ ਇਹ ਤਰਨਤਾਰਨ ਦੇ ਲਾਗੇ ਜਿਹੜਾ ਵਾ ਉਹ ਅ, ਬੱਸ ਅੱਡੇ ਦੇ ਵਿੱਚ ਵਿਚਾਰਾ ਪਿਆ, ਚਾਰ ਦਿਨ ਹੋ ਗਏ ਹੋ ਗਏ ਆ।
ਮੈਂ ਸੰਗਲ ਮਾਰਿਆ ਨਹੀਂ।
ਤੇ ਲਾਗੇ ਜਿਹੜੇ ਸੇਵਾਦਾਰ ਆ, ਉਹਨਾਂ ਨੇ ਇਹਦੀ ਦੇਖਭਾਲ ਕੀਤੀ। ਸਾਡੇ ਸਤਿਕਾਰਯੋਗ ਵੀਰ ਨੇ ਠੱਠੀ ਤੋਂ, ਉਹ ਰੋਟੀ ਪਾਣੀ ਨੂੰ ਦੇ ਕੇ ਜਾਂਦੇ ਰਹੇ ਨੇ। ਤੇ ਅੱਜ ਅਸੀਂ ਇਹਨੂੰ ਹੁਣ ਉੱਥੇ ਅ, ਗੁਰੂ ਨਾਨਕ ਬਿਰਧ ਆਸ਼ਰਮ ਜਵੰਦਾ ਕਲਾਂ ਮਨੁੱਖਤਾ ਦੀ ਸੇਵਾ ਤਰਨਤਾਰਨ ਉੱਥੇ ਲੈ ਕੇ ਜਾ ਰਹੇ ਹਾਂ। ਤੇ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਕੋਈ ਭੈਣ ਭਰਾ ਰਿਸ਼ਤੇਦਾਰ ਇਹਦਾ ਮਿਲ ਪਵੇ ਤੇ ਇਹਦੀ ਜਿਹੜਾ ਵਾ ਉਹ ਜ਼ਿੰਦਗੀ ਜੀਉਣ ਜਿਹੜੀ ਆ ਸੁਧਰ ਜਿਓ। ਵੇਖੋ ਕਿੱਦਾਂ ਵਿਚਾਰਾ ਹੌਕੇ ਲੈ ਲੈ ਰੋ ਰਿਹਾ। ਕਿਸੇ ਮਾਂ ਦਾ ਪੁੱਤ ਹੋਊਗਾ, ਕਿਸੇ ਭੈਣ ਦਾ ਭਰਾ ਹੋਊਗਾ, ਕਿਸੇ ਰਿਸ਼ਤੇਦਾਰੀ ਦੇ ਵਿੱਚ ਇਹਦਾ ਤਾਲਮੇਲ ਹੋ ਜਾਵੇ, ਕੋਈ ਵੀ ਇਹਨੂੰ ਜਾਣਦਾ ਹੋਵੇ ਤੇ ਸਾਡੇ ਨਾਲ ਸੰਪਰਕ ਕਰਿਓ। ਸਾਡਾ ਨੰਬਰ ਜਿਹੜਾ ਵਾ ਵੀਡੀਓ ਦੇ ਵਿੱਚ ਮੈਂਸ਼ਨ ਹੈ ਜੀ। ਇਹਨਾਂ ਨੂੰ ਅਸੀਂ ਹੁਣ ਬਿਰਧ ਆਸ਼ਰਮ ਜਵੰਦਾ ਕਲਾਂ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਾ ਆਰਾ ਕਰਦੇ।
ਇਹ ਸਾਡੇ ਟੀਮ ਮੈਂਬਰ ਨੇ ਜੀ, ਅਹ ਪਿੰਡ ਠੱਠੀ ਤੋਂ ਗੁਰੂ ਘਰ ਦੇ ਵਰੀਜ ਨੇ ਇਹ ਵੀਰ ਜੀ ਵੀ। ਤੇ ਇਹਨਾਂ ਨੇ ਸਾਂਭ ਸੰਭਾਲ ਦੋ ਦਿਨ ਇਸ ਅੱਡੇ ਦੇ ਵਿੱਚ ਪਏ ਇਸ ਵੀਰ ਦੀ ਜਿਹੜੀ ਆ ਉਹ ਕੀਤੀ ਆ, ਜਲ ਪਾਣੀ ਛਕਾਉਂਦੇ ਰਹੇ ਆ। ਤੇ ਇਹ ਸੇਵਾਵਾਂ ਜਿਹੜੀਆਂ ਹਰ ਇੱਕ ਦੇ ਹਿੱਸੇ ਨਹੀਂ ਆਉਂਦੀਆਂ, ਇਹ ਕੋਈ ਵਿਰਲੇ ਪਰਸਨ ਹੁੰਦੇ ਨੇ, ਵਿਰਲੇ ਇਨਸਾਨ ਹੁੰਦੇ ਨੇ ਜਿਹੜਾ ਅਹ, ਬੇਗਾਨੇ ਨੂੰ ਆਪਣਾ ਮੰਨਦੇ ਨੇ। ਇਹ ਭਾਈ ਕਨ੍ਹਈਆ ਜੀ ਦਾ ਮਿਸ਼ਨ ਆ ਕਿ ਸਾਰਿਆਂ ਨੂੰ ਆਪਣੇ, ਸਾਰਿਆਂ ਵਿੱਚ ਰੱਬ ਨੂੰ ਵੇਖੋ। ਤੇ ਇਹ ਵੀਰ ਗੁਰੂ ਘਰ ਦੀ ਸੇਵਾ ਕਰਦਾ, ਸਾਡੀ ਟੀਮ ਮੈਂਬਰ ਹੈ, ਤਰਨਤਾਰਨ ਤੋਂ ਸਾਰੀਆਂ ਸੇਵਾਵਾਂ ਇਹ ਨਿਭਾਉਂਦਾ ਵਾ। ਤੇ ਇਹਨਾਂ ਨੇ ਸਾਨੂੰ ਇਸ ਵੀਰ ਬਾਰੇ ਦੱਸਿਆ ਸੀ ਕਿ ਕੱਲ੍ਹ ਸ਼ਾਮੀ ਰਾਤ ਸਾਨੂੰ ਲੇਟ ਦੇਰ ਰਾਤ ਰਾਤ ਗੱਲ ਹੋਈ ਤੇ ਅੱਜ ਅਸੀਂ ਇਹਨੂੰ ਲੈਣ ਵਾਸਤੇ ਪਹੁੰਚੇ ਹਾਂ। ਸੋ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਇਹ ਸੇਵਾਵਾਂ ਨਿਭਾਈਏ, ਸਾਡਾ ਸਹਿਯੋਗ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।